ਹਿੰਦੂ ਧਰਮ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਭੈਣ ਦੇਵਕੀ, ਜੋ ਜੇਲ੍ਹ ਵਿੱਚ ਰਹਿ ਰਹੀ ਸੀ, ਆਪਣੇ ਭਰਾ ਕੰਸ ਦੇ ਅੱਤਿਆਚਾਰਾਂ ਨੂੰ ਸਹਿ ਰਹੀ ਸੀ ਤੇ ਭਾਦਰਪਦ ਮਹੀਨੇ ਦੇ ਕ੍ਰਿਸ਼ਨ ਪੱਖ ਦੀ 8ਵੀਂ ਤਾਰੀਖ ਨੂੰ ਆਪਣੇ 8ਵੇਂ ਬੱਚੇ ਦੇ ਰੂਪ ਵਿੱਚ ਭਗਵਾਨ ਕ੍ਰਿਸ਼ਨ ਨੂੰ ਜਨਮ ਦਿੱਤਾ। ਭਗਵਾਨ ਵਿਸ਼ਨੂੰ ਨੇ ਧਰਤੀ ਨੂੰ ਕੰਸ ਦੇ ਜ਼ੁਲਮ ਅਤੇ ਦਹਿਸ਼ਤ ਤੋਂ ਮੁਕਤ ਕਰਨ ਲਈ ਅਵਤਾਰ ਧਾਰਨ ਕੀਤਾ। ਹਾਲਾਂਕਿ ਇੱਕ ਬੁਰੇ ਸੁਪਨੇ ਵਿੱਚ ਉਸ ਨੂੰ ਇੱਕ ਆਵਾਜ਼ ਦੁਆਰਾ ਆਪਣੀ ਭੈਣ ਦੇ 8ਵੇਂ ਬੱਚੇ ਨੂੰ ਮਾਰਨ ਲਈ ਨਿਰਦੇਸ਼ ਦਿੱਤਾ ਗਿਆ ਸੀ, ਜਿਸ ਨੂੰ ਜਿਵੇਂ ਹੀ ਆਵਾਜ਼ ਨੇ ਕਿਹਾ ਹੋਵੇ, ਮੌਤ ਅਤੇ ਅੰਤ ਵਿੱਚ ਉਸ ਦੀ ਮੌਤ ਦਾ ਕਾਰਨ ਮੰਨਿਆ ਗਿਆ ਸੀ। ਇਸ ਨੇ ਉਸ ਨੂੰ ਆਪਣੀ ਜਾਨ ਬਚਾਉਣ ਲਈ ਮਜਬੂਰ ਕੀਤਾ, ਜਿਸ ਤਰ੍ਹਾਂ ਉਸਨੇ ਭੈਣ ਅਤੇ ਜਵਾਈ ਨੇ ਕਦੇ ਸੋਚਿਆ ਵੀ ਨਹੀਂ ਸੀ। ਉਸਨੇ ਦੋਵਾਂ ਨੂੰ ਜੇਲ੍ਹ ਵਿੱਚ ਪਾ ਦਿੱਤਾ ਤੇ ਉਸਨੇ ਦੇਵਕੀ ਦੇ ਗਰਭ ਤੋਂ ਪੈਦਾ ਹੋਏ ਹਰ ਬੱਚੇ ਨੂੰ ਮਾਰਨਾ ਯਕੀਨੀ ਬਣਾਇਆ। ਭਗਵਾਨ ਵਿਸ਼ਨੂੰ ਨੇ ਕ੍ਰਿਸ਼ਨ ਦੇ ਰੂਪ ਵਿੱਚ ਆਪਣਾ ਮਨੁੱਖੀ ਰੂਪ ਧਾਰਨ ਕੀਤਾ ਤੇ ਦੇਵਕੀ ਦੀ ਕੁੱਖ ਤੋਂ ਜਨਮ ਲਿਆ। ਬ੍ਰਾਹਮਣ ਬੱਚੇ ਨੇ ਜਨਮ ਤੋਂ ਥੋੜ੍ਹੀ ਦੇਰ ਬਾਅਦ ਹੀ ਵਾਸੁਦੇਵ ਨੂੰ ਚਾਰ ਦੀਵਾਰੀ ਵਾਲੀ ਜੇਲ੍ਹ ਦੀਆਂ ਜੰਜੀਰਾਂ ਅਤੇ ਸੀਮਾਵਾਂ ਤੋਂ ਮੁਕਤ ਕਰ ਦਿੱਤਾ। ਰਾਹ ਦੇ ਵਿੱਚ ਮੀਂਹ ਪੈ ਗਿਆ ਤੇ ਯਮੁਨਾ ਨਦੀ ਦੇ ਵਿੱਚ ਸ਼ੇਸ਼ਨਾਗ ਦੁਆਰਾ ਛਤਰੀ ਲਗਾ ਕੇ ਮੀਂਹ ਤੋਂ ਬਚਾਅ ਕੀਤਾ ਗਿਆ। ਫਿਰ ਵਾਸੁਦੇਵ ਨੇ ਆਪਣੇ ਦੋਸਤ ਵਰਿੰਦਾਵਨ ਤੋਂ ਨੰਦਾ ਨੂੰ ਬੇਨਤੀ ਕੀਤੀ ਕਿ ਉਹ ਉਸਦੇ ਬੱਚੇ ਨੂੰ ਰੱਖੇ ਤੇ ਉਸ ਨੂੰ ਬੇਰਹਿਮ ਰਾਜੇ ਦੇ ਕ੍ਰੋਧ ਤੋਂ ਬਚਾਵੇ। ਮਾਨਸੂਨ ਦੌਰਾਨ ਉਸਨੇ ਜਨਮ ਦਿਨ ਨੂੰ ਅਜੇ ਵੀ ਕ੍ਰਿਸ਼ਨ ਜਨਮਾਸ਼ਟਮੀ ਵਜੋਂ ਮਨਾਇਆ ਜਾਂਦਾ ਹੈ। ਕ੍ਰਿਸ਼ਨ ਨੂੰ ਨੰਦਾ ਤੇ ਉਸਦੀ ਪਤਨੀ ਯਸ਼ੋਦਾ ਨੇ ਆਪਣੇ ਵਾਂਗ ਪਾਲਿਆ ਸੀ। ਭਗਵਾਨ ਦਾ ਜਨਮ ਇਸ ਦੀ ਬਜਾਏ ਉਸਦੇ ਮਾਪਿਆਂ ਦੁਆਰਾ ਉਸ ਨੂੰ ਸੁਰੱਖਿਅਤ ਅਤੇ ਜ਼ਿੰਦਾ ਰੱਖਣ ਲਈ ਕੀਤੇ ਗਏ ਔਖੇ ਰਾਹਾਂ ਦਾ ਚਰਿੱਤਰ ਸੀ, ਪਰ ਇਹ ਵੀ ਹੈ ਕਿ ਉਸ ਦਾ ਜਨਮ ਵੀ ਬੁਰਾਈ ਉੱਤੇ ਚੰਗਿਆਈ ਦੀ ਜਿੱਤ ਸੀ। ਇਹ ਮੰਨਿਆ ਜਾਂਦਾ ਹੈ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਭਾਦਰਪਦ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਅਸ਼ਟਮੀ ਤਿਥੀ ਨੂੰ ਹੋਇਆ ਸੀ। ਉਹਨਾਂ ਦਾ ਜਨਮ ਇਸ ਤਿਥੀ ਨੂੰ ਰੋਹਿਣੀ ਨਕਸ਼ਤਰ ਵਿੱਚ ਅੱਧੀ ਰਾਤ ਨੂੰ ਹੋਇਆ ਸੀ। ਜਨਮ ਅਸ਼ਟਮੀ ਦਾ ਤਿਉਹਾਰ ਅੱਧੀ ਰਾਤ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਲੱਡੂ ਗੋਪਾਲ ਦੀ ਪੂਜਾ ਰਸਮਾਂ ਅਨੁਸਾਰ ਕੀਤੀ ਜਾਂਦੀ ਹੈ, ਪਰ ਇਸ ਵਾਰ ਜਨਮਾਸ਼ਟਮੀ ਤਾਰੀਖ ਨੂੰ ਲੈ ਕੇ ਬਹੁਤ ਭੰਬਲ ਭੂਸਾ ਹੈ। ਆਓ ਤੁਹਾਨੂੰ ਇਸ ਰਿਪੋਰਟ ਵਿੱਚ ਤੁਹਾਨੂੰ ਦੱਸਾਂਗੇ ਕਿ ਜਨਮਾਸ਼ਟਮੀ ਕਦੋਂ ਹੈ ਤੇ ਇਸ ਦੀ ਪੂਜਾ ਦਾ ਸ਼ੁਭ ਸਮਾਂ ਕੀ ਹੈ। ਦਰਅਸਲ ਅਯੋਧਿਆ ਦੇ ਜੋਤਸ਼ੀ ਪੰਡਿਤ ਕਲਕੀ ਰਾਮ ਦਾ ਕਹਿਣਾ ਹੈ ਕਿ ਭਾਦਰਪਦ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਜਨਮਾਸ਼ਟਮੀ ਤਿਥੀ 15 ਅਗਸਤ ਨੂੰ ਰਾਤ 11 ਵੱਜ ਕੇ ਤਕਰੀਬਨ 50 ਮਿੰਟ ਤੇ ਸ਼ੁਰੂ ਹੋਵੇਗੀ ਤੇ 16 ਅਗਸਤ ਨੂੰ ਰਾਤ 9 ਵੱਜ ਕੇ 34 ਮਿੰਟ ਤੱਕ ਚੱਲੇਗੀ। ਅਜਿਹੀ ਸਥਿਤੀ ਵਿੱਚ ਉਦੈ ਤਿਥੀ ਦੇ ਅਨੁਸਾਰ ਜਨਮਾਸ਼ਟਮੀ 16 ਅਗਸਤ ਨੂੰ ਮਨਾਈ ਜਾਵੇਗੀ। ਪੂਜਾ ਦਾ ਸ਼ੁਭ ਸਮਾਂ 16 ਅਗਸਤ ਨੂੰ 12 ਵੱਜ ਕੇ 4 ਮਿੰਟ ਤੋਂ 12 ਵੱਜ ਕੇ 45 ਮਿੰਟ ਤੱਕ ਹੋਵੇਗਾ। ਜਨਮਾਸ਼ਟਮੀ ਦੀ ਰਾਤ ਨੂੰ ਭਗਵਾਨ ਕ੍ਰਿਸ਼ਨ ਦੀ ਪੂਜਾ ਰਸਮਾਂ ਅਨੁਸਾਰ ਕੀਤੀ ਜਾਂਦੀ ਹੈ। ਪੂਜਾ ਸਮੱਗਰੀ ਵਿੱਚ ਖੀਰਾ, ਪੀਲਾ ਕੱਪੜਾ, ਦੀਵਾ, ਘਿਓ, ਸ਼ਹਿਦ, ਦੁੱਧ, ਬੱਤੀ, ਗੰਗਾ ਜਲ, ਦਹੀਂ, ਧੂਪ ਧੁੱਖਾ, ਤੁਲਸੀ ਦੇ ਪੱਤੇ, ਮੋਰ ਦੇ ਖੰਭ, ਗਹਿਣੇ, ਨਵੇਂ ਕੱਪੜੇ ਆਦਿ ਸ਼ਾਮਿਲ ਕਰਨੇ ਚਾਹੀਦੇ ਨੇ।
ਕ੍ਰਿਸ਼ਨ ਜਨਮਾਸ਼ਟਮੀ ਵਾਲੇ ਦਿਨ ਭਗਵਾਨ ਕ੍ਰਿਸ਼ਨ ਦੇ ਬਾਲ ਰੂਪ ਲੱਡੂ ਗੋਪਾਲ ਦੀ ਪੂਜਾ ਦਾ ਵਿਸ਼ੇਸ਼ ਮਹੱਤਵ ਹੈ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਭਗਵਾਨ ਕ੍ਰਿਸ਼ਨ ਦੀ ਪੂਜਾ ਸ਼ੁਭ ਸਮੇਂ ਵਿੱਚ ਸਹੀ ਢੰਗ ਨਾਲ ਕੀਤੀ ਜਾਵੇ ਤਾਂ ਭਗਤਾਂ ਨੂੰ ਕਈ ਗੁਣ ਫਲ ਮਿਲਦਾ ਹੈ। ਜੀਵਨ ਵਿੱਚ ਖੁਸ਼ੀ, ਖੁਸ਼ਹਾਲੀ ਤੇ ਸ਼ਾਂਤੀ ਬਣੀ ਰਹਿੰਦੀ ਹੈ। ਕ੍ਰਿਸ਼ਨ ਜਨਮਾਸ਼ਟਮੀ ਵਾਲੇ ਦਿਨ ਇੱਕ ਸਟੂਲ ਤੇ ਲਾਲ ਕੱਪੜਾ ਵਿਛਾ ਕੇ ਲੱਡੂ ਗੋਪਾਲ ਦੀ ਮੂਰਤੀ ਰੱਖਣੀ ਚਾਹੀਦੀ ਹੈ। ਇਸ ਤੋਂ ਬਾਅਦ ਉਸ ਨੂੰ ਗੰਗਾ ਜਲ ਨਾਲ ਅਭਿਸ਼ੇਕ ਕਰਨਾ ਚਾਹੀਦਾ ਹੈ। ਚੰਦਨ, ਰੋਲੀ ਤੇ ਅਬੀਰ ਨਾਲ ਸਜਾਇਆ ਜਾਣਾ ਚਾਹੀਦਾ ਹੈ। ਬਾਲ ਗੋਪਾਲ ਨੂੰ ਝੂਲਾ ਝੁਲਾਉਣਾ ਚਾਹੀਦਾ ਹੈ ਤੇ ਅੰਤ ਵਿੱਚ ਆਰਤੀ ਕਰਨੀ ਚਾਹੀਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਜੀਵਨ ਵਿੱਚ ਚੱਲ ਰਹੀਆਂ ਸਮੱਸਿਆਵਾਂ ਖਤਮ ਹੋ ਜਾਂਦੀਆਂ ਨੇ ਤੇ ਘਰ ਵਿੱਚ ਖੁਸ਼ੀ ਅਤੇ ਸ਼ਾਂਤੀ ਰਹਿੰਦੀ ਹੈ।